ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਫਿਰ ਗੁਰੂ ਨਾਨਕ ਸਾਹਿਬ ਜੀ ਬਗਦਾਦ ਵੱਲ ਨੂੰ ਚੱਲ ਪਏ। ਜਦੋਂ ਗੁਰੂ ਨਾਨਕ ਸਾਹਿਬ ਜੀ ਬਗਦਾਦ ਦੀ ਧਰਤੀ ਤੇ ਪਹੁੰਚੇ ਤਾਂ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਸ਼ਹਿਰ ਦੇ ਬਾਹਰ-ਬਾਰ ਆਪਣਾ ਜੋ ਡੇਰਾ ਲਾ ਲਿਆ ਤੇ ਉੱਥੇ ਹੀ ਬੈਠ ਗਏ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਅਕਾਲ ਪੁਰਖ ਦਾ ਹੀ ਰੂਪ ਸੀ। ਆਪ ਹੀ ਅਕਾਲ ਪੁਰਖ ਸਨ ਗੁਰੂ ਨਾਨਕ ਦੇਵ ਜੀ। ਤੇ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਵੀ ਅਕਾਲ ਪੁਰਖ ਦਾ ਰੂਪ ਹੀ ਆਖਿਆ, ਦੂਜਾ ਰਬਾਬੀ ਮਰਦਾਨਾ। ਕਿਉਂਕਿ ਜਿਹੜਾ ਭਾਈ ਮਰਦਾਨਾ ਜੀ ਸਨ, ਉਹ 50 ਸਾਲ ਤੋਂ ਜ਼ਿਆਦਾ, 54 ਸਾਲ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨਾਲ ਬਿਤਾਏ ਸੀ। ਜਦੋਂ ਗੁਰੂ ਨਾਨਕ ਸਾਹਿਬ ਜੀ ਕੀਰਤਨ ਕਰਦੇ ਸਨ ਤਾਂ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸਨ। ਯਾਨੀ ਕਿ ਉਹਨਾਂ ਨੇ 50 ਸਾਲ ਤੋਂ ਜ਼ਿਆਦਾ ਬਾਬਾ ਜੀ ਨਾਲ ਉਮਰ ਬਿਤਾਈ ਸੀ। ਇਸ ਕਰਕੇ ਉਹ ਬਾਬਾ ਜੀ ਦੇ ਮੁਰੀਦ ਬਣ ਚੁੱਕੇ ਸੀ, ਗੁਰੂ ਨਾਨਕ ਸਾਹਿਬ ਦੇ ਸੇਵਕ ਬਣ ਚੁੱਕੇ ਸੀ। ਭਾਈ ਮਰਦਾਨਾ ਜੀ ਦਾ ਗੁਰੂ ਨਾਨਕ ਤੇ ਅਟੁੱਟ ਵਿਸ਼ਵਾਸ ਸੀ। ਇਸ ਕਰਕੇ ਸੇਵਕ ਵੀ ਰੱਬ ਦਾ ਰੂਪ ਹੋ ਜਾਂਦੇ ਨੇ। ਇਸ ਕਰਕੇ ਭਾਈ ਸਾਹਿਬ ਨੇ ਮਰਦਾਨੇ ਨੂੰ ਅਕਾਲ ਪੁਰਖ ਦਾ ਦੂਸਰਾ ਰੂਪ ਦੱਸਿਆ ਹੈ। ਕਿਉਂ? ਕਿਉਂਕਿ ਗੁਰੂ ਨਾਨਕ ਸਾਹਿਬ ਜੀ ਆਪ ਅਕਾਲ ਪੁਰਖ ਸਨ, ਪਰ ਭਾਈ ਮਰਦਾਨਾ ਜੀ ਹਮੇਸ਼ਾ ਗੁਰੂ ਨਾਨਕ ਸਾਹਿਬ ਦੇ ਨਾਲ ਰਹਿੰਦੇ ਸੀ। ਇਸ ਕਰਕੇ ਭਾਈ ਸਾਹਿਬ ਨੇ ਉਹਨਾਂ ਨੂੰ ਵੀ ਅਕਾਲ ਦਾ ਦੂਸਰਾ ਰੂਪ ਦੱਸਿਆ। ਦਿੱਤੀ ਬਾਂਗ ਨਿਵਾਜ ਕਰ, ਸੁੰਨ ਸਮਾਨ ਹੁਆ ਜਹਾਨਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਦੋਂ ਭਜਨ ਬੰਦਗੀ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਸਤਿ ਨਾਮ ਦੀ ਬਾਂਗ ਦਿੱਤੀ, ਅਰਥਾਤ ਸਤਿ ਨਾਮ ਦਾ ਸ਼ਬਦ ਉਚਾਰਨ ਕੀਤਾ, ਤਾਂ ਸਾਰਾ ਜਹਾਨ ਸੁੰਨ ਹੋ ਗਿਆ।
ਅਰਥਾਤ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦ ਚੱਲਿਆ ਤਾਂ ਸਾਰੇ ਜਿੰਨੇ ਵੀ ਬਗਦਾਦ ਦੇ ਲੋਕ ਸੀ, ਸਾਰੇ ਚੁੱਪਚਾਪ ਹੋ ਗਏ। ਉਹਨਾਂ ਦੀ ਸੁਰਤ ਪਰਮਾਤਮਾ ਨਾਲ ਜੁੜ ਗਈ। ਭਾਈ ਸਾਹਿਬ ਕਹਿੰਦੇ ਨੇ, ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਸਤਿਨਾਮ ਦਾ ਸ਼ਬਦ ਉਚਾਰਨ ਕੀਤਾ, ਬਾਂਗ ਦਿੱਤੀ, ਤਾਂ ਉਹਨਾਂ ਸਾਰਿਆਂ ਦੀ ਸੁਰਤ ਅਕਾਲ ਪੁਰਖ ਵਿੱਚ ਜੁੜ ਗਈ। ਸਾਰਿਆਂ ਦੀ ਸੁਰਤ ਸ਼ਬਦ ਵਿੱਚ ਜੁੜ ਗਈ। ਸਾਰਾ ਬਗਦਾਦ ਸੁੰਨਸਾਨ ਹੋ ਗਿਆ, ਚੁੱਪਚਾਪ ਹੋ ਗਿਆ। ਸੁੰਨ ਮੁੰਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਸਤਿਨਾਮ ਦਾ ਸ਼ਬਦ ਉਚਾਰਨ ਕੀਤਾ, ਸਤਿਨਾਮ ਦੀ ਬਾਂਗ ਦਿੱਤੀ, ਤਾਂ ਸਾਰਾ ਬਗਦਾਦ ਸ਼ਹਿਰ ਸੁੰਨਸਾਨ ਹੋ ਗਿਆ। ਜਦੋਂ ਉੱਥੋਂ ਦੇ ਪੀਰ ਨੇ ਇਹ ਕੌਤਕ ਦੇਖਿਆ ਤਾਂ ਉਹ ਹੈਰਾਨ ਹੋ ਗਿਆ, ਹੱਕਾ ਬੱਕਾ ਰਹਿ ਗਿਆ ਵੀ ਇਹ ਭਾਣਾ ਕੀ ਵਰਤ ਗਿਆ, ਸਾਰੇ ਲੋਕ ਕਿੱਥੇ ਚਲੇ ਗਏ? ਕਿਉਂਕਿ ਸਾਰੀ ਨਗਰੀ ਸੀ ਉਹ ਖਾਲੀ ਹੋ ਗਈ ਸੀ ਤੇ ਸਾਰੇ ਜਾਣੇ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਜਾ ਕੇ ਸ਼ਬਦ ਸੁਣਨ ਲੱਗ ਪਏ ਸੀ, ਬਾਣੀ ਕੀਰਤਨ ਸੁਣਨ ਲੱਗ ਪਏ ਸੀ। ਨਗਰ ਸਾਰਾ ਖਾਲੀ ਹੋ ਗਿਆ ਸੀ ਤੇ ਪੀਰ ਸੀ, ਉੱਥੋਂ ਦਾ ਜੋ ਪੀਰ ਸੀ, ਉਹ ਹੱਕਾ ਬੱਕਾ ਰਹਿ ਗਿਆ ਵੀ ਇਹ ਭਾਣਾ ਕੀ ਵਰਤਿਆ। ਵੇਖੇ ਧਿਆਨ ਲਗਾਇ ਕਰ ਇੱਕ ਫਕੀਰ ਵੱਡਾ ਮਸਤਾਨਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਸਭ ਤੋਂ ਪਹਿਲਾਂ ਉਸ ਪੀਰ ਨੇ ਕੀ ਕੀਤਾ? ਧਿਆਨ ਲਗਾਇਆ। ਕੀ ਵੇਖਦਾ ਹੈ ਕਿ ਇੱਕ ਫਕੀਰ, ਮਤਲਬ ਕਿ ਗੁਰੂ ਨਾਨਕ ਸਾਹਿਬ ਜੀ, ਤੇ ਵੱਡਾ ਮਸਤਾਨਾ, ਮਤਲਬ ਕਿ ਭਾਈ ਮਰਦਾਨਾ ਜੀ ਖੜ੍ਹੇ ਹੋਏ ਨੇ ਤੇ ਗੁਰੂ ਨਾਨਕ ਸਾਹਿਬ ਜੀ ਰੱਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦੇ। ਉਹਨਾਂ ਦੇ ਅੰਦਰ ਸਿਰਫ ਰੱਬ ਦਾ ਹੀ ਨਾਮ ਚੱਲਦਾ ਹੈ। ਉਹ ਫਕੀਰ ਬੇਪਰਵਾਹ ਹੈ, ਉਸ ਨੂੰ ਕੋਈ ਫਿਕਰ ਨਹੀਂ ਹੈ ਤੇ ਉਹ ਖੁਦਾ ਤੋਂ ਬਿਨਾਂ ਕਿਸੇ ਦੀ ਖੁਆਇਸ਼ ਨਹੀਂ ਰੱਖਦਾ। ਉਸ ਦੇ ਅੰਦਰ ਸਿਰਫ ਪਰਮਾਤਮਾ ਹੀ ਪਰਮਾਤਮਾ ਹੈ। ਪੁੱਛਿਆ ਫਿਰ ਕੇ ਦਸਤਗੀਰ, ਕੌਣ ਫਕੀਰ ਕਿਸ ਕਾ ਘਰਿਆਨਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਉਹ ਜੋ ਪੀਰ ਸੀ ਦਸਤਗੀਰ, ਉਹ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਪਹੁੰਚਿਆ ਤਾਂ ਉਹ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਦੇ ਨੇ ਕਿ ਹੇ ਫਕੀਰ ਜੀ, ਤੁਸੀਂ ਕੌਣ ਹੋ? ਤੁਸੀਂ ਕਿਹੜੇ ਘਰਾਣੇ ਵਿੱਚੋਂ ਹੋ? ਅਰਥਾਤ ਤੁਹਾਡਾ ਗੁਰੂ ਕੌਣ ਹੈ ਜਿਸ ਨੇ ਤੁਹਾਨੂੰ ਇਹ ਭੇਖ ਦਿੱਤਾ?
ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਏਕੋ ਪਹਿਚਾਨਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਦੋਂ ਉਸ ਦਸਤਗੀਰ ਨੇ ਪੁੱਛਿਆ ਕਿ ਹੇ ਫਕੀਰ, ਤੁਸੀਂ ਕੌਣ ਹੋ? ਤੁਹਾਡਾ ਕਿਰਹਾਨਾ ਕਿਹੜਾ ਹੈ? ਅਰਥਾਤ ਤੁਹਾਡਾ ਗੁਰੂ ਕੌਣ ਹੈ ਜਿਸ ਨੇ ਤੁਹਾਨੂੰ ਇਹ ਭੇਖ ਦਿੱਤਾ? ਤਾਂ ਫਿਰ ਮਰਦਾਨੇ ਨੇ ਜਵਾਬ ਦਿੱਤਾ ਕਿ ਇਹ ਨਾਨਕ ਜੀ ਨੇ, ਇਹ ਕਲਯੁਗ ਵਿੱਚ ਆਏ ਨੇ, ਇਹ ਰੱਬ ਦੇ ਭੇਖ ਦੇ ਫਕੀਰ ਨੇ। ਇਹਨਾਂ ਨੇ ਰੱਬ ਨੂੰ ਜਾਣਿਆ ਹੈ, ਉਸ ਅਕਾਲ ਪੁਰਖ ਨੂੰ ਸਮਝਿਆ ਹੈ। ਅਰਥਾਤ ਇਹਨਾਂ ਦੇ ਵਿੱਚ ਅਤੇ ਅਕਾਲ ਪੁਰਖ ਦੇ ਵਿੱਚ ਕੋਈ ਫਰਕ ਨਹੀਂ। ਇਹਨਾਂ ਨੇ ਉਸ ਅਕਾਲ ਪੁਰਖ ਨਾਲ ਸਾਂਝ ਪਾਈ ਹੋਈ ਹੈ। ਇਹਨਾਂ ਦੇ ਵਿੱਚ, ਉਸ ਪਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ। ਧਰਤ ਆਕਾਸ ਚਹੁੰ ਦਿਸ ਜਾਣਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ ਕਿ ਧਰਤੀ ਅਤੇ ਆਕਾਸ਼ ਵਿੱਚ ਵੀ ਇਹ ਗੱਲ ਪ੍ਰਸਿੱਧ ਹੋ ਗਈ ਸੀ। ਇੱਥੋਂ ਤੱਕ ਕਿ ਚਾਰ ਦਿਸ਼ਾਵਾਂ, ਉੱਤਰ, ਦੱਖਣ, ਪੂਰਬ, ਪੱਛਮ ਵਿੱਚ ਵੀ ਇਹ ਗੱਲ ਪ੍ਰਸਿੱਧ ਹੋ ਚੁੱਕੀ ਸੀ ਕਿ ਗੁਰੂ ਨਾਨਕ ਸਾਹਿਬ ਜੀ ਅਕਾਲ ਪੁਰਖ ਦਾ ਰੂਪ ਸਨ ਤੇ ਲੋਕਾਂ ਨੂੰ ਤਾਰਨ ਵਾਸਤੇ, ਲੋਕਾਂ ਨੂੰ ਇਹ ਨਾਮ ਦੀ ਦਾਤ ਦੇਣ ਵਾਸਤੇ ਆਏ ਹੋਏ ਨੇ ਤੇ ਇਹ ਗੱਲ ਸਾਰੇ ਪਾਸੇ ਪ੍ਰਸਿੱਧ ਹੋ ਚੁੱਕੀ ਸੀ। ਧਰਤੀ ਅਤੇ ਆਕਾਸ਼ ਇਹ ਗੱਲ ਸਮਝ ਚੁੱਕੇ ਸੀ, ਜਾਣ ਚੁੱਕੇ ਸੀ। ਵਾਹਿਗੁਰੂ ਜੀ ਭਾਈ ਸਾਹਿਬ ਗੁਰਦਾਸ ਜੀ ਦੀ ਇਸ ਵਾਰ ਦੀ ਪੌੜੀ ਦੇ ਅਰਥ ਕਰਦਿਆਂ ਹੋਇਆਂ ਮੇਰੇ ਕੋਲ ਕਾਫੀ ਭੁੱਲਾਂ, ਕਾਫੀ ਗਲਤੀਆਂ ਹੋਈਆਂ ਹੋਣਗੀਆਂ। ਅਣਜਾਣ ਬੱਚਾ ਸਮਝ ਕੇ ਮਾਫ ਕਰਨਾ, ਕਿਉਂਕਿ ਮੈਂ ਆਪਣੀ ਮੱਤ ਅਨੁਸਾਰ ਜਿੰਨੇ ਕੁ ਮੈਨੂੰ ਉਸ ਪਰਮਾਤਮਾ ਨੇ, ਉਸ ਵਾਹਿਗੁਰੂ ਜੀ ਨੇ ਮੈਨੂੰ ਮੱਤ ਬਖਸ਼ੀ ਹੈ, ਸੋਝੀ ਬਖਸ਼ੀ ਹੈ, ਮੈਂ ਅਰਥ ਕੀਤੇ ਨੇ। ਹੋ ਸਕਦਾ ਹੈ ਕਿ ਮੇਰੇ ਕੀਤੇ ਹੋਏ ਅਰਥ ਗਲਤ ਵੀ ਹੋ ਸਕਦੇ ਨੇ। ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।